ਦੋਸਤੋ, ਇਹ ਮਾਨਸਾ ਜ਼ਿਲ੍ਹੇ ਦੇ ਪਿੰਡ ਬਰੇਹ ਦੇ ਵਿੱਚ ਬਣਿਆ ਹੋਇਆ ਪੁਰਾਤਨ ਦਰਵਾਜ਼ਾ ਹੈ, ਜਿਹੜਾ ਉੱਨੀ ਸੌ ਤੇਰਾਂ ਦੇ ਵਿੱਚ ਬਣਿਆ ਹੈ ਤੇ ਇਹਨੂੰ ਗੇਟ ਦੇ ਉੱਤੇ ਲਿਖਿਆ ਹੈ ਧਰਮਸ਼ਾਲਾ ਮਾਨਕ ਪੱਤੀ। ਤਾਂ ਇੱਕ ਸੌ ਉੱਨੀ ਸੌ ਬਾਰਾਂ ਦੇ ਵਿੱਚ ਜਿਹੜਾ ਹੈਗਾ ਇਹ ਦਰਵਾਜ਼ਾ ਬਣਾਇਆ ਗਿਆ ਸੀ ਤੇ ਹਾਲੇ ਵੀ ਇਹਦੀ ਜਿਹੜੀ ਕੰਡੀਸ਼ਨ ਆ, ਉਹ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਹਾਲਤ ਪਈ ਹੋਈ ਹੈ ਇਹਦੀ ਔਰ ਇੱਕ ਸੌ ਤੇਰਾਂ ਸਾਲ ਬਣੇ ਨੂੰ ਹੋ ਗਏ। ਤੇ ਪੁਰਾਣੀਆਂ ਇਮਾਰਤਾਂ ਜਿਹੜੀਆਂ ਹੈਗੀਆਂ, ਉਹਨਾਂ ਦੀ ਉਮਰ ਕਾਫੀ ਲੰਮੀ ਹੁੰਦੀ ਹੈ ਤੇ ਅੱਜ ਕੱਲ੍ਹ ਦੀਆਂ ਬਹੁਤ ਜਲਦੀ ਡਿੱਗ ਜਾਂਦੀਆਂ। ਤੇ ਇਹੀ ਮਾਨਸਾ ਜ਼ਿਲ੍ਹੇ ਦੇ ਵਿੱਚ ਇੱਕ ਪੁਰਾਤਨ ਦਰਵਾਜ਼ਾ, ਬਰੇਹ ਪਿੰਡ ਦੇ ਵਿੱਚ ਹੀ ਸਾਡੇ ਰਿਸ਼ਤੇਦਾਰਾਂ ਦਾ ਘਰ ਆ ਤੇ ਇਹ ਦੇਖ ਲਓ। ਇਹ ਦੋਸਤੋ ਮੇਰੀ ਦਾਦੀ ਦੇ ਪੇਕਿਆਂ ਦਾ ਘਰ ਆ ਤੇ ਅਸੀਂ ਇੱਥੇ ਆਏ ਸੀ ਤਾਂ ਇਹਨਾਂ ਨੂੰ ਵੀ ਮਿਲਣ ਲਈ ਆ ਗਏ। ਤਾਂ ਮਾਨਸਾ ਜ਼ਿਲ੍ਹੇ ਦੇ ਵਿੱਚ ਕਾਫੀ ਅਜਿਹੇ ਸਥਾਨ ਪਏ ਨੇ ਜਿਹੜੇ ਬਹੁਤ ਪੁਰਾਤਨ ਨੇ ਤੇ ਉਹਨਾਂ ਨੂੰ ਜੇ ਆਪਾਂ ਕਹਿ ਸਕਦੇ ਹਾਂ ਵੀ ਸੰਭਾਲਿਆ ਵੀ ਹੋਇਆ ਹੈਗਾ। ਜਿਸ ਤਰ੍ਹਾਂ ਹੜੱਪਾ ਸੱਭਿਅਤਾ ਦੀ ਗੱਲ ਕਰੀਏ ਤਾਂ ਧਲੇਵਾਂ ਪਿੰਡ ਦੇ ਵਿੱਚ ਦੇ ਇਲਾਵਾ ਇੱਕ ਲਖਮੀਰ ਵਾਲਾ ਪਿੰਡ ਹੈ, ਉੱਥੇ ਵੀ ਜਿਹੜਾ ਹੈਗਾ ਹੜੱਪਾ ਸੱਭਿਅਤਾ ਦੇ ਅਵਸ਼ੇਸ਼ ਪਾਏ ਗਏ ਨੇ। ਹਾਲਾਂਕਿ ਖੁਦਾਈ ਕੀਤੀ ਗਈ ਪਰ ਉਸ ਨੂੰ ਉਵੇਂ ਹੀ ਛੱਡ ਦਿੱਤਾ ਗਿਆ। ਸਮੇਂ ਦੀਆਂ ਸਰਕਾਰਾਂ ਨੇ ਇਸ ਦਾ ਕੁਝ ਕੀਤਾ ਨਹੀਂ। ਅਗਰ ਇਸ ਨੂੰ ਥੋੜ੍ਹਾ ਡਿਵੈਲਪ ਕਰ ਲਿਆ ਜਾਂਦਾ ਤਾਂ ਇੱਥੇ ਟੂਰਿਜ਼ਮ ਦਾ ਬਹੁਤ ਵੱਡਾ ਸਪੋਟ ਬਣ ਸਕਦਾ ਸੀ, ਪਰ ਸਰਕਾਰਾਂ ਟੂਰਿਜ਼ਮ ਨੂੰ ਲੈ ਕੇ ਜ਼ਿਆਦਾ ਅਣਗੌਲੀਆਂ। ਸਫ਼ਰ ਕਰਦੇ ਕਰਦੇ ਹੁਣ ਹੋ ਗਿਆ ਦੁਪਹਿਰਾ ਤੇ ਆਜੋ ਮਿੱਤਰੋ, ਮੋਟਰ ਤੇ ਕਰਦੇ ਹਾਂ ਬਹਿ ਕੇ ਲੰਚ। ਆਜੋ ਵੀ, ਪ੍ਰਸ਼ਾਦੇ ਛਕਾਈਏ ਤੁਹਾਨੂੰ।
ਆ ਗਏ ਜੀ, ਆ ਗਏ, ਆ ਗਏ ਲਹਿਰੀ ਸਾਹਿਬ। ਭੁੱਖ ਲੱਗੀ ਆ, ਹੁਣ ਤਾਂ ਖਾ ਲਈਏ। ਲਓ ਜੀ ਲਹਿਰੀ ਸਾਹਿਬ, ਫਿਰ ਹੁਣ ਤੁਸੀਂ ਪਰੌਂਠੇ ਕੱਢ ਲਏ ਫਿਰ ਹੈ?
ਹਾਂਜੀ ਹਾਂਜੀ।
ਮਿੱਤਰਾਂ ਦੀ ਮੋਟਰ ਤੇ।
ਹਾਂ।
ਤੇ ਗੰਢਾ ਵੀ ਹੈਗਾ, ਅਚਾਰ ਵੀ ਹੈਗਾ ਅੰਬ ਦਾ।
ਬਿਲਕੁਲ ਜੀ, ਬਿਲਕੁਲ।
ਚਲੋ ਫਿਰ ਛਕੀਏ ਫਿਰ ਜੀ।
ਆਓ ਜੀ, ਆਓ ਜਨਾਬ।